ਪੰਜ ਐਂਪੀਅਰ ਦੇ ਆਪਾਂ ਕਿਸੇ ਵੀ ਰੈਗੂਲਰ ਆਪਣੇ ਘਰ ਦੇ ਜਿਹੜੇ ਬੋਰਡ ਲੱਗੇ ਨੇ, ਪੰਜ ਐਂਪੀਅਰ ਦੇ ਪਲੱਗ ਤੇ ਆਪਾਂ ਇਹਨੂੰ ਚਾਰਜ ਕਰ ਸਕਦੇ ਬੜੀ ਈਜ਼ੀਲੀ। ਫੁੱਲੀ ਟੱਚ ਡਿਸਪਲੇ ਹੈਗੀ ਆ। ਤੁਸੀਂ ਇਹਦੇ 'ਚ ਇਹਦੇ 'ਚ ਸੈਟਿੰਗ 'ਚ ਜਾ ਕੇ ਇਹਦੇ 'ਚ ਆਟੋ ਬ੍ਰਾਈਟਨੈਸ, ਮੈਨੂਅਲ ਬ੍ਰਾਈਟਨੈਸ ਜਿਹੜੀ ਉਹ ਉਹਦੇ 'ਚ ਕਰ ਸਕਦੇ ਹੋ। ਟਾਈਮ, ਡੇਟ ਵਗੈਰਾ ਸਾਰਾ ਕੁਝ ਤਾਂ ਸੈੱਟ ਹੋ ਜਾਏਗਾ। ਐਸਾ ਸਟਾਰਟਿੰਗ ਰੇਂਜ ਜਿਹੜੀ ਹੈਗੀ, ਐਕਸ ਸ਼ੋਰੂਮ ਪ੍ਰਾਈਸ ਜਿਹੜਾ ਛਿਆਨਵੇਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ। ਤੁਸੀਂ ਪਾਰਕਿੰਗ ਦੇ ਵਿੱਚ ਆਪਣਾ ਵਹੀਕਲ ਫਾਈਂਡ ਕਰਨਾ ਵਾ, ਠੀਕ ਹੈ ਜੀ, ਤੁਸੀਂ ਇੱਥੋਂ ਰਿਮੋਟ ਤੋਂ ਹੀ ਉਹ ਫਾਈਂਡ ਕਰ ਸਕਦੇ ਹੋ। ਇੰਡੀਕੇਟਰ ਜਿਹੜੇ ਉਹ ਬਲਿੰਕ ਕਰਨਗੇ।
ਟੌਪ ਸਪੀਡ ਕਿੰਨੀ ਹੋਏਗੀ?
ਸਰ, ਇਹਦੀ ਟੌਪ ਸਪੀਡ ਜਿਹੜੀ ਜਾਏਗੀ ਉਹ ਨੱਬੇ ਤੱਕ ਦੀ ਜਾਏਗੀ।
ਅੱਜ ਦਾ ਸਮਾਂ ਇਲੈਕਟ੍ਰਿਕ ਦਾ ਸਮਾਂ ਹੈ ਤੇ ਇਲੈਕਟ੍ਰਿਕ ਦੀ ਦੁਨੀਆ ਦੇ ਵਿੱਚ ਵੀਡਾ ਜਿਹੜਾ ਹੋਰ ਵੀ ਜ਼ਿਆਦਾ ਐਡਵਾਂਸ ਹੋ ਚੁੱਕਾ ਹੈ, ਜੋ ਤੁਹਾਡੇ ਸਾਹਮਣੇ ਇੱਕ ਵੀਡਾ ਆ ਗਿਆ ਹੈ, ਜੋ ਕਿ ਗੱਡੀ ਜਿਹੜੀ ਹੈ ਸਵਾਈਪੇਬਲ ਬੈਟਰੀ ਦੇ ਨਾਲ ਹੈ ਵੀਡਾ, ਜੋ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਸਪੀਡਵੇਜ਼ ਮਤਲਬ ਮਾਲ ਮਾਲਵੀਆ ਰੋਡ ਤੇ ਗੱਡੀ ਅਵੇਲੇਬਲ ਹੈਗੀ ਹੈ। ਟੈਸਟ ਡਰਾਈਵ ਵੀ ਲੈ ਸਕਦੇ ਹੋ। ਤਾਂ ਗੱਡੀ ਦੀਆਂ ਖੂਬੀਆਂ ਤੁਹਾਨੂੰ ਦਿਖਾਉਂਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਵਾਂਗੇ ਵਰੁਣ ਜੀ, ਜੋ ਕਿ ਕੰਪਨੀ ਦੇ ਪ੍ਰਮੋਟਰ ਹਨ। ਤੇ ਵਰੁਣ ਜੀ, ਵੀਡਾ ਪਹਿਲਾਂ ਵੀ ਆਈ ਹੈ, ਹੁਣ ਵੀਡਾ ਹੋਰ ਜ਼ਿਆਦਾ ਐਡਵਾਂਸ ਕੀ ਕੀ ਹੋ ਗਿਆ?
ਜੀ ਨਮਸਕਾਰ ਜੀ, welcome to ਸਪੀਡਵੇਜ਼। ਤੇ ਮੈਂ ਤੁਹਾਨੂੰ Vida to ਦੇ ਨਾਲ ਇੰਟਰੋਡਿਊਸ ਕਰਾਉਣਾ ਚਾਹਾਂਗਾ। Vida to ਇੱਕ ਲੇਟੈਸਟ ਵਰਜਨ ਆ। ਸੋ ਇਹਦੇ 'ਚ ਬੇਸਿਕ ਜਿਹੜਾ ਚੇਂਜ ਆਪਾਂ ਲੁੱਕ ਨੂੰ ਲੈ ਕੇ ਕਹਿੰਦੇ ਆ ਤੇ ਇਹਦਾ ਵਾਈਜ਼ਰ ਜਿਹੜਾ ਉਹ ਦੇ ਦਿੱਤਾ, ਲੁੱਕ ਜਿਹੜੀ ਉਹ ਟੋਟਲੀ ਡਿਫਰੈਂਟ ਜਿਹੜੀ ਨਜ਼ਰ ਆਉਣ ਲੱਗ ਪਈ ਹੈ। ਬਾਕੀ ਇਹਦੇ 'ਚ ਪਹਿਲਾਂ ਨਾਲੋਂ ਜਿਸ ਤਰ੍ਹਾਂ ਆਉਂਦੇ ਸੀਗਾ ਨਾ D R L with projector headlamp L E D, ਜਿਹੜੀ ਇਹ ਸਕਰੀਨ ਆ ਜਾਏਗੀ, ਇਹ ਫੁੱਲ ਡਿਜੀਟਲ ਹੈ, ਨਾਲੇ ਟੱਚ ਸਕਰੀਨ ਵੀ ਹੈ। ਇਹਦੇ 'ਚ ਮੇਨ ਪੁਆਇੰਟ ਕੀ ਹੈਗੇ ਨੇ, ਇੱਕ ਤਾਂ ਕੀ ਜਿਹੜੀ ਹੈ ਸਮਾਰਟ ਕੀ ਹੈਗੀ ਹੈ, ਸਟਾਰਟਿੰਗ ਇਹਦੀ ਆਏਗੀ ਕੀ ਸਮਾਰਟ ਦੀ ਆਏਗੀ, ਨਾਲ ਇਹਦੇ 'ਚ ਬੈਟਰੀ ਜਿਹੜੀ ਆਏਗੀ ਉਹ ਰਿਮੂਵੇਬਲ ਆ ਜਾਏਗੀ।
ਰਿਮੂਵੇਬਲ ਬੈਟਰੀ ਤੇ ਇੱਕ ਬਹੁਤ ਹੀ ਵੱਡਾ ਜਿਹੜਾ ਨਾ ਵਨ ਸਾਈਡ ਸੋਲੂਸ਼ਨ ਹੋ ਜਾਂਦਾ ਉਹਨਾਂ ਲੋਕਾਂ ਲਈ ਜਿਹੜੇ ਫਲੈਟ ਦੇ ਵਿੱਚ ਰਹਿੰਦੇ ਆ ਤੇ ਜਾਂ ਫਿਰ ਜਿਨ੍ਹਾਂ ਨੂੰ ਬੈਟਰੀ ਚਾਰਜ ਕਰਨ ਦੇ ਲਈ ਦੂਰ ਜਾਣਾ ਪੈਂਦਾ, ਗੱਡੀ ਘਰ ਤੋਂ ਬਾਹਰ ਦੂਰ ਲੱਗਦੀ ਹੈ। ਤੇ ਤੁਸੀਂ ਸਾਨੂੰ ਦਿਖਾਓਗੇ ਬੈਟਰੀ ਜਿਹੜਾ ਇੰਸਟਾਲੇਸ਼ਨ ਕਿਸ ਤਰ੍ਹਾਂ ਹੁੰਦਾ ਜਿਹਦਾ?
ਬੜਾ ਹੀ ਈਜ਼ੀ ਹੈ ਰਿਮੂਵ ਕਰਨਾ ਵੀ ਤੇ ਦੁਬਾਰਾ ਇਹਨੂੰ ਫਿਟ ਕਰਨਾ ਵੀ। ਉਹ ਮੈਂ ਤੁਹਾਨੂੰ ਹੁਣੇ ਇੱਕ ਫਿਟ ਕਰਕੇ ਵੀ ਦਿਖਾ ਦੇਣਾ, ਨਾਲ ਇਹਦੇ ਡਿਸਪਲੇ ਵੀ ਜਿਹੜੀ ਔਨ ਕਰਕੇ ਦਿਖਾਵਾਂਗਾ ਤੁਹਾਨੂੰ।
ਜਿਸ ਤਰ੍ਹਾਂ ਕਿ ਇਲੈਕਟ੍ਰਿਕ ਦੀ ਸੋਰਸ ਪਾਵਰਫੁਲ ਜਿਹੜਾ ਹੁੰਦਾ ਬੈਟਰੀ ਹੁੰਦੀ ਹੈ, ਤੇ ਬੈਟਰੀ ਜਿਹੜੀ ਹੈ ਉਹ ਤੁਸੀਂ ਇਹਦੀ ਸਭ ਤੋਂ ਵੱਡੀ ਗੱਲ ਹੈ, ਤੁਸੀਂ ਬੈਟਰੀ ਕਿਤੇ ਵੀ ਲਿਜਾ ਕੇ ਇਹਨੂੰ ਚਾਰਜ ਕਰ ਸਕਦੇ ਹੋ। ਜੇ ਤੁਸੀਂ ਫਲੈਟ 'ਤੇ ਰਹਿ ਰਹੇ ਹੋ ਜਾਂ ਫਿਰ ਤੁਸੀਂ ਇਸ ਤਰ੍ਹਾਂ ਜਗ੍ਹਾ ਰਹਿ ਰਹੇ ਹੋ ਜਿੱਥੇ ਕਿ ਤੁਹਾਡੀ ਸਕੂਟਰ ਜਿਹੜਾ ਤੁਹਾਡੇ ਤੋਂ ਦੂਰ ਲੱਗਾ ਰਹਿੰਦਾ, ਤੇ ਤੁਸੀਂ ਇਹਦੀ ਬੈਟਰੀ ਈਜ਼ੀਲੀ ਚੁੱਕ ਕੇ ਲਿਜਾ ਕੇ ਇਹਨੂੰ ਚਾਰਜ 'ਤੇ ਇੰਸਟਾਲ ਕਰ ਸਕਦੇ ਹੋ। ਆਰਾਮ ਨਾਲ ਬੈਟਰੀ ਲਿੱਤੀ ਤੇ ਜਿਸ ਤਰ੍ਹਾਂ ਕਿਸੇ ਜ਼ਮਾਨੇ 'ਤੇ ਸੈੱਲ ਇੰਸਟਾਲ ਹੁੰਦੇ ਸੀ, ਉਸੇ ਤਰ੍ਹਾਂ ਅੱਜ ਦੇ ਟਾਈਮ 'ਤੇ ਸਕੂਟਰ ਦੇ ਵਿੱਚ ਜਿਹੜਾ ਇਹ ਬੈਟਰੀ ਇੰਸਟਾਲ ਹੁੰਦੀ ਹੈ। ਤੇ ਬੈਟਰੀ ਦਾ ਸਰ weight ਕਿੰਨਾ ਕੁ ਹੋਏਗਾ ਇਸ ਬੈਟਰੀ ਦਾ?
ਸਰ, ਇਹਦਾ ਕੁਛ ਗਿਆਰਾਂ ਕੇ ਜੀ ਦੇ ਕਰੀਬ weight ਹੈ ਜੀ ਬੈਟਰੀ ਦਾ, ਸਿੰਗਲ ਬੈਟਰੀ ਦਾ।
ਸਿੰਗਲ ਬੈਟਰੀ ਦਾ। ਤੇ ਚਾਰਜਿੰਗ ਟਾਈਮ ਕਿੰਨਾ ਲੈਂਦੀ ਹੈ?
ਚਾਰਜਿੰਗ ਟਾਈਮ ਸਰ ਇਹ ਲੈ ਗਈ ਜ਼ੀਰੋ ਤੋਂ ਅੱਸੀ ਪਰਸੈਂਟ ਕੁਛ ਪੰਜ ਘੰਟੇ ਪਚਵੰਜਾ ਮਿੰਟ। ਤੇ ਪੰਜ ਐਂਪੀਅਰ ਦੇ ਆਪਾਂ ਕਿਸੇ ਵੀ ਰੈਗੂਲਰ ਆਪਣੇ ਘਰ ਦੇ ਜਿਹੜੇ ਬੋਰਡ ਲੱਗੇ ਨੇ, ਪੰਜ ਐਂਪੀਅਰ ਦੇ ਪਲੱਗ ਤੇ ਆਪਾਂ ਇਹਨੂੰ ਚਾਰਜ ਕਰ ਸਕਦੇ ਬੜੇ ਈਜ਼ੀਲੀ।
ਯਾਨੀ ਕਿ ਜਿੱਥੇ ਪ੍ਰੈਸ, ਕੂਲਰ, ਫਰਿੱਜ ਲੱਗਦਾ, ਕਿਤੇ ਵੀ ਕਿਸੇ ਕੋਈ ਸਾਨੂੰ ਵੱਖਰਾ ਚਾਰਜ ਲਵਾਉਣ ਦੀ ਲੋੜ ਨਹੀਂ।
ਮੈਂ ਕਿਹਾ ਜੀ ਕਿਤੇ ਵੀ ਕਿਤੇ ਵੀ ਤੁਸੀਂ ਆਪਣੇ ਕਿਸੇ ਰਿਲੇਟਿਵ ਕੋਲ ਜਾ ਰਹੇ ਹੋ ਜਾਂ ਕਿਸੇ ਸ਼ਾਪ 'ਤੇ ਗਏ, ਥੋੜ੍ਹਾ ਟਾਈਮ ਸਪੈਂਡ ਕਰਨਾ, ਕਿਸੇ ਵੀ ਜਗ੍ਹਾ 'ਤੇ ਜਾਂਦੇ ਪਏ ਹੋ, ਤੁਸੀਂ ਉੱਥੇ ਜਾ ਕੇ ਇਹਦੀ ਬੈਟਰੀ ਰਿਮੂਵ ਕਰਕੇ ਇਹਨੂੰ ਚਾਰਜ ਕਰ ਸਕਦੇ ਹੋ।
ਫਿਰ ਤਾਂ ਲੰਬੇ ਰੂਟ 'ਤੇ ਵੀ ਦੌੜੇਗੀ।
ਮੈਂ ਕਿਹਾ ਜਿੱਥੇ ਮਰਜ਼ੀ ਲੈ ਦਿਓ ਜੀ।
ਚਾਹ ਪੀਣ ਰੁਕੇ ਤਾਂ ਗੱਡੀ ਚਾਰਜ ਕਰ ਲਈ।
ਬਿਲਕੁਲ, ਉੱਥੇ ਚਾਰਜ ਕਰ ਲਓ।
ਤੇ ਗੱਡੀ ਜਿਹੜੀ ਹੈ ਇਹਦੀ ਸਵਾਈਪੇਬਲ ਬੈਟਰੀ ਹੈ, ਆਪਣੇ ਆਪ 'ਚ ਇੱਕ ਬਹੁਤ ਹੀ ਵਧੀਆ ਜਿਹੜਾ ਯੂਨੀਕ ਫੀਚਰ ਹੈ। ਤੇ ਦੂਸਰੀ ਗੱਡੀ, ਸਭ ਤੋਂ ਵੱਡੀ ਗੱਲ ਕਰੀਏ, ਕੀਲੈਸ ਗੱਡੀ ਹੈ। ਕੀਲੈਸ ਗੱਡੀ ਅੱਜ ਦੇ ਟਾਈਮ ਤੇ ਸਿਕਿਉਰਿਟੀ ਨੂੰ ਲੈ ਕੇ ਕੰਪਨੀ ਨੇ ਕੀਲੈਸ ਗੱਡੀ ਜਿਹੜੀ ਹੈ ਉਹ ਲਾਂਚ ਕੀਤੀ ਹੈ, ਜਿਹਦੀ ਕਿ ਚਾਬੀ ਤੁਹਾਡੀ ਜੇਬ 'ਚ ਰਹੇਗੀ ਤੇ ਗੱਡੀ ਸਿਰਫ ਸੈਂਸਰ ਦੇ ਨਾਲ ਤੁਹਾਡੀ ਚੱਲ ਪਏਗੀ।
ਇਹ ਦੇਖੋ, ਜਿਸ ਤਰ੍ਹਾਂ ਮੈਂ ਹੁਣ ਇਹਦੀ ਡਿਸਪਲੇ ਔਨ ਕੀਤੀ ਹੈ, ਇਹ ਫੁੱਲੀ ਟੱਚ ਡਿਸਪਲੇ ਹੈਗੀ ਹੈ। ਤੁਸੀਂ ਇਹਦੇ 'ਚ ਇਹਦੇ 'ਚ ਸੈਟਿੰਗ 'ਚ ਜਾ ਕੇ ਇਹਦੇ 'ਚ ਆਟੋ ਬ੍ਰਾਈਟਨੈਸ, ਮੈਨੂਅਲ ਬ੍ਰਾਈਟਨੈਸ ਜਿਹੜੀ ਉਹ ਇਹਦੇ 'ਚ ਕਰ ਸਕਦੇ ਹੋ। ਟਾਈਮ, ਡੇਟ ਵਗੈਰਾ ਸਾਰਾ ਕੁਝ ਤਾਂ ਸੈੱਟ ਹੋ ਜਾਏਗਾ।
ਯਾਨੀ ਕਿ ਟੱਚ ਡਿਸਪਲੇ ਜਿਹੜੀ ਹੈ ਤੁਸੀਂ ਦੇ ਦਿੱਤੀ ਹੈ। ਤੇ ਗੱਡੀ ਦੀ ਮਾਈਲੇਜ ਕਿੰਨੀ ਕੁ ਹੋਏਗੀ?
ਦੇਖੋ, ਇਹ ਇੱਕ ਸੌ ਚੌਦਾਂ ਕਿਲੋਮੀਟਰ ਚੱਲੇਗੀ ਜੀ ਇੱਕ ਵਾਰੀ ਫੁੱਲ ਚਾਰਜ ਕਰਨ ਤੇ।
ਇੱਕ ਵਾਰੀ ਫੁੱਲ ਚਾਰਜ ਕਰੀਏ ਤੇ ਇੱਕ ਸੌ ਚੌਦਾਂ ਕਿਲੋਮੀਟਰ ਚੱਲੇਗੀ। ਤੇ ਗੱਡੀ ਦਾ ਪ੍ਰਾਈਸ ਕੀ ਹੋਏਗਾ?
ਐਸਾ ਸਟਾਰਟਿੰਗ ਰੇਂਜ ਜਿਹੜੀ ਹੈਗੀ, ਐਕਸ ਸ਼ੋਰੂਮ ਪ੍ਰਾਈਸ ਜਿਹੜਾ ਛਿਆਨਵੇਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ।
ਛਿਆਨਵੇਂ ਹਜ਼ਾਰ ਤੋਂ ਗੱਡੀ ਸ਼ੁਰੂ ਹੋ ਜਾਂਦੀ ਹੈ। ਯਾਨੀ ਕਿ ਛਿਆਨਵੇਂ ਹਜ਼ਾਰ ਦੇ ਹਿਸਾਬ ਨਾਲ ਜੇ ਲਈਏ ਤੇ ਜੇ ਇਹੀ ਸੱਠ ਤੋਂ ਸੱਤਰ ਕਿਲੋਮੀਟਰ ਡੇਲੀ ਚਲਾਈਏ ਤੇ ਡੇਢ ਸਾਲ 'ਚ ਗੱਡੀ ਫ੍ਰੀ ਹੋ ਗਈ ਜੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ ਫ੍ਰੀ ਹੋ ਗਈ ਜੀ।
ਜੇ ਪੈਟਰੋਲ ਦੇ ਨਾਲ ਮੈਂ ਕੰਪੈਰੀਜ਼ਨ ਕਰੀਏ ਤੇ ਡੇਢ ਤੋਂ ਦੋ ਸਾਲ 'ਚ ਗੱਡੀ ਫ੍ਰੀ।
ਬਿਲਕੁਲ, ਤੁਸੀਂ ਸਹੀ ਕਹਿ ਰਹੇ ਹੋ।
ਕੀਲੈਸ ਜਿਹੜੀ ਹੈ ਗੱਡੀ ਹੈ, ਕੀਲੈਸ ਦੇ ਕਿਹੜੇ ਕਿਹੜੇ ਫੀਚਰ ਹੈਗੇ ਜੀ?
ਸਮਾਰਟ ਕੀ, ਜਿੱਦਾਂ ਤੁਹਾਨੂੰ ਮੈਂ ਦੱਸਿਆ, ਤੁਸੀਂ ਤੋਂ ਕੁਝ ਫੀਚਰਸ ਜਿਹੜੇ ਨੇ ਸਮਾਰਟ ਕੀ ਤੋਂ ਹੀ ਆਪਰੇਟ ਕਰ ਸਕਦੇ ਹੋ। ਹੈਡਲੈਂਪ ਤੁਸੀਂ ਔਨ ਕਰ ਸਕਦੇ ਹੋ, ਤੁਸੀਂ ਇਸੇ ਰਿਮੋਟ ਤੋਂ ਹੀ ਹੈਡਲੈਂਪ ਇਹਦੀ ਆਫ ਵੀ ਕਰ ਸਕਦੇ ਹੋ। ਤੁਸੀਂ ਪਾਰਕਿੰਗ ਦੇ ਵਿੱਚ ਆਪਣਾ ਵਹੀਕਲ ਫਾਈਂਡ ਕਰਨਾ ਵਾ, ਠੀਕ ਹੈ ਜੀ, ਤੁਸੀਂ ਇੱਥੋਂ ਰਿਮੋਟ ਤੋਂ ਹੀ ਉਹ ਫਾਈਂਡ ਕਰ ਸਕਦੇ ਹੋ। ਇੰਡੀਕੇਟਰਸ ਜਿਹੜੇ ਉਹ ਬਲਿੰਕ ਕਰਨਗੇ। ਤੁਸੀਂ ਇਹਦੀ ਜਿਹੜੀ ਸੀਟ ਹੈਗੀ ਆ, ਸਕੂਟਰ ਦੀ ਸੀਟ ਜਿਹੜੀ ਆ, ਇੱਥੋਂ ਰਿਮੋਟ ਤੋਂ ਹੀ ਓਪਨ ਕਰ ਸਕਦੇ ਹੋ।
ਯਾਨੀ ਕਿ ਸੀਟ ਵੀ ਰਿਮੋਟ ਤੋਂ ਹੀ ਓਪਨ ਹੋ ਜਾਏਗੀ।
ਬਿਲਕੁਲ ਜੀ, ਬਿਲਕੁਲ, ਸੀਟ ਜਿਹੜੀ ਆ ਰਿਮੋਟ ਤੋਂ ਹੀ ਓਪਨ ਹੋ ਜਾਏਗੀ। ਮੈਨੂਅਲੀ ਵੀ ਤੁਸੀਂ ਕਰ ਸਕਦੇ ਹੋ, ਰਿਮੋਟ ਤੋਂ ਵੀ ਕਰ ਸਕਦੇ ਹੋ।
ਤੇ ਨਾਲ ਇਹਦੀ ਆਪਣਾ ਸਸਪੈਂਸ਼ਨ ਦੇ ਨਾਲ ਨਾਲ ਡਿਸਕ ਬ੍ਰੇਕ ਵੀ ਦਿੱਤੀ ਗਈ ਹੈ।
ਜੀ ਬਿਲਕੁਲ, ਡਿਸਕ ਬ੍ਰੇਕ ਹੈ ਇਹਦੇ। ਸਪੈਸ਼ਲੀ ਜਿਹੜੇ ਅਲੋਇਜ਼ ਨੇ ਉਹ ਬਾਰਾਂ ਇੰਚੀ ਦੇ ਅਲੋਇਜ਼ ਨੇ, ਉਹ ਡਾਇਮੰਡ ਕੱਟ ਨੇ, ਜਿਹੜੇ ਕਿ ਪ੍ਰੀਮੀਅਮ ਸੈਗਮੈਂਟ ਦੇ ਜਿਹੜੇ ਟੂ ਵੀਲਰ ਨੇ ਉਹਨਾਂ 'ਚ ਆਉਂਦੇ ਨੇ।
ਯਾਨੀ ਕਿ ਬਾਰਾਂ ਇੰਚੀ ਦੇ ਅਲੋਇਲ, ਜਿਹੜੇ ਕਿ ਸਕਿਡ ਦੀ ਪ੍ਰੋਬਲਮ ਜਿਹੜੀ ਹੁੰਦੀ ਹੈ, ਸਕੂਟਰ ਸਕਿਡ ਕਰ ਜਾਂਦਾ, ਉਹ ਵੀ ਪ੍ਰੋਬਲਮ ਸੋਲਵ ਹੋ ਗਈ।
ਜੀ ਦੇਖੋ, ਸਪੈਸ਼ਲੀ ਜਦੋਂ ਹੀਰੋ ਕੋਈ ਆਪਣਾ ਟੂ ਵੀਲਰ ਬਣਾਉਂਦਾ ਨਾ, ਉਹਦਾ ਜਿਹੜੇ ਪਾਰਟਸ, ਜਿਹੜੇ ਬ੍ਰੇਕਿੰਗ ਪਾਰਟਸ ਜਿਹੜੇ ਸਾਰੇ ਐਕਸਪੋਰਟ ਕੁਆਲਿਟੀ ਦੇ ਹੀ ਯੂਜ਼ ਕਰਦਾ, ਤਾਂ ਬ੍ਰੇਕਿੰਗ ਦੀ ਬਹੁਤ ਹੀ ਇਫੈਕਟਿਵ ਹੈਗੀ ਆ।
ਤੇ ਦੂਸਰੀ ਗੱਲ ਕਰੀਏ ਤੇ ਇਹ ਗੱਡੀ ਜਿਹੜੀ ਹੈ, ਇਹਦੀ ਟੌਪ ਸਪੀਡ ਕਿੰਨੀ ਹੋਏਗੀ?
ਸਰ, ਇਹਦੀ ਟੌਪ ਸਪੀਡ ਜਿਹੜੀ ਜਾਏਗੀ ਉਹ ਨੱਬੇ ਤੱਕ ਦੀ ਜਾਏਗੀ।
ਨੱਬੇ ਤੱਕ ਟੌਪ ਸਪੀਡ ਹੈਗੀ ਹੈ ਇਹਦੀ।
ਬਿਲਕੁਲ ਜੀ, ਇਹਦੇ 'ਚ ਤੁਹਾਨੂੰ ਚਾਰ ਮੋਡ ਮਿਲ ਜਾਣਗੇ। ਇਕੋ ਮੋਡ ਮਿਲ ਜਾਏਗਾ, ਰਾਈਡ ਮੋਡ ਮਿਲ ਜਾਏਗਾ, ਸਪੋਰਟਸ ਮੋਡ ਤੇ ਇੱਕ ਕਸਟਮ ਮੋਡ ਮਿਲ ਜਾਏਗਾ। ਕਸਟਮ ਮੋਡ ਜਿਹੜਾ ਲਾਸਟ ਮੋਡ ਜਿਹੜਾ ਹੈਗਾ, ਤੁਸੀਂ ਆਪਣੀ ਐਪ ਦੇ ਵਿੱਚ ਇਹਨੂੰ ਯੂਜ਼ ਕਰ ਸਕਦੇ ਹੋ।
ਤੇ ਦੂਸਰੀ ਚਾਰਜਿੰਗ ਦੀ ਗੱਲ ਕਰੀਏ, ਜੇ ਘਰ ਦੇ ਵਿੱਚ ਨਹੀਂ ਲੌਂਗ ਡਰਾਈਵ 'ਤੇ ਜਾ ਰਿਹਾ, ਬਾਹਰ ਕਿਤੇ ਚਾਰਜ ਕਰਨਾ, ਤੁਸੀਂ ਪਹਿਲਾਂ ਤਾਂ ਦੱਸ ਦਿੱਤਾ ਨਾਰਮਲ ਚਾਰਜਰ ਜਿਹੜਾ ਉੱਥੇ ਕਰ ਸਕਦੇ ਆ।
ਜੀ ਜੀ ਬਿਲਕੁਲ।
ਕੁਛ ਅੱਜ ਦੇ ਟਾਈਮ 'ਤੇ ਕੁਛ ਪੈਟਰੋਲ ਪੰਪ 'ਤੇ ਜਾਂ ਕੁਛ ਇੱਕ ਕਮਰਸ਼ੀਅਲ ਚਾਰਜਰ ਵੀ ਚੱਲ ਪਏ ਆ, ਜਿਹੜੇ ਕਿ ਕੁਛ ਟੀ ਪੁਆਇੰਟ 'ਤੇ ਲੱਗੇ ਹੁੰਦੇ ਆ, ਰੈਸਟੋਰੈਂਟ 'ਚ ਲੱਗੇ ਹੁੰਦੇ ਆ, ਪੈਟਰੋਲ ਪੰਪ 'ਤੇ ਲੱਗੇ ਆ, ਉਹਨਾਂ ਨੂੰ ਅਗਰ ਜੇ ਡਿਟੈਕਟ ਕਰਨਾ ਹੋਵੇ ਕਿਸ ਤਰ੍ਹਾਂ ਕਰ ਸਕਦੇ ਆ?
ਜੀ ਬਿਲਕੁਲ ਬਿਲਕੁਲ। ਜੀ, ਆਪਾਂ ਉਹਨੂੰ ਫਾਸਟ ਚਾਰਜਿੰਗ ਪੁਆਇੰਟ ਦੇ ਨਾਂ ਨਾਲ ਆਪਾਂ ਉਹਨੂੰ ਜਾਣਦੇ ਹਾਂ। ਉਹ ਚੀਜ਼ ਤੁਸੀਂ ਮਾਈ ਵਿਡਾ ਐਪ ਤੁਸੀਂ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰਨੀ ਹੈ, ਤੁਸੀਂ ਉੱਥੋਂ ਫਾਈਂਡ ਕਰ ਸਕਦੇ ਹੋ ਤੁਹਾਡੇ ਨੀਅਰੈਸਟ ਕਿਹੜਾ ਚਾਰਜਿੰਗ ਪੁਆਇੰਟ ਪੈਂਦਾ।
ਉਹ ਕਿਤੇ ਵੀ ਇਹੀ ਉਹਨੂੰ ਸਰਚ ਕਰ ਸਕਦੇ ਆ।
ਤੁਸੀਂ ਬਿਲਕੁਲ ਉਹਨੂੰ ਕਿਤੇ ਵੀ ਆਪਣੀ ਐਪ ਦੇ ਵਿੱਚ ਸਰਚ ਕਰੋਗੇ, ਤੁਹਾਡੇ ਨੀਅਰੈਸਟ ਜਿਹੜੇ ਵੀ charging point, fast charging point ਨੇ, ਉਹ ਸਰਚ ਹੋ ਜਾਣਗੇ। ਤੁਸੀਂ ਉੱਥੇ ਜਾ ਕੇ ਆਪਣੀ ਜਿਹੜੀ ਵਿਡਾ ਆ ਉਹਨੂੰ ਚਾਰਜ ਕਰ ਸਕਦੇ ਹੋ।
ਤੇ ਜਿਸ ਤਰ੍ਹਾਂ ਕਿ ਵੀਡਾ ਦੀ ਖੂਬੀਆਂ ਤੁਹਾਨੂੰ ਦੱਸੀਆਂ, ਤਾਂ ਖੂਬੀਆਂ ਤੁਸੀਂ ਲਾਈਵ ਦੇਖਣ ਦੇ ਲਈ ਸਪੀਡਵੇਜ਼ ਮਦਨ ਮੋਹਨ ਮਾਲਵੀਆ ਰੋਡ ਤੇ ਆ ਜਾਓ, ਤੁਹਾਨੂੰ ਇੱਥੇ ਲਾਈਵ ਟੈਸਟ ਡਰਾਈਵ ਵੀ ਮਿਲ ਜਾਏਗੀ। ਤੇ ਵੀਡਾ ਦਾ ਐਕਸਪੀਰੀਅੰਸ ਕਰਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿਸ ਤਰ੍ਹਾਂ ਦੀ ਲੱਗਦੀ ਗਾਈਡ। ਤੇ ਨਾਲ ਦੇ ਨਾਲ ਕੰਪਨੀ ਇਹਦੇ ਵਿੱਚ ਤੁਹਾਨੂੰ ਐਕਸਚੇਂਜ ਦੀ ਵੀ ਫੈਸਿਲਿਟੀ ਦੇ ਰਹੀ ਹੈ। ਜੇ ਤੁਸੀਂ ਪੁਰਾਣਾ ਕੋਈ ਵੀ ਸਕੂਟਰ ਲਿਆ ਰਹੇ ਹੋ, ਉਹ ਦੇ ਕੇ ਐਕਸਚੇਂਜ ਕਰਾ ਕੇ ਆਪਣੀ ਨਈ ਵੀਡਾ ਲੈ ਜਾ ਸਕਦੇ ਹੋ।